ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਬੱਚੇ ਨੇ ਇਹ ਆਪਣੀ ਪੰਜਾਬ ਦੀ ਧਰਤੀ ਲਈ, ਪੰਜਾਬ ਦੇ ਲੋਕਾਂ ਲਈ ਉਹਨੇ ਆਪਣੀ ਜ਼ਿੰਦਗੀ ਜਿਹੜੀ ਹੈ ਕਿ ਆਪਣਾ ਸੁੱਖ ਆਰਾਮ ਜਿਹੜਾ ਉਹਨੇ ਦਾਅ 'ਤੇ ਲਾ ਕੇ ਕੀਤਾ, ਸੇਵਾ ਕੀਤੀ। ਉਹਦਾ ਹੀ ਖਮਿਆਜਾ ਜਿਹੜਾ ਕਿ ਵੱਡੀਆਂ ਵੱਡੀਆਂ ਪਾਰਟੀਆਂ ਨੂੰ ਡਰ ਪੈ ਗਿਆ ਕਿ ਇਹ ਨੌਜਵਾਨ ਸਾਰੀ ਇਹਦੇ ਨਾਲ ਜੁੜ ਰਹੀ ਹੈ।
ਹੁਣ ਜਦੋਂ ਉਹ ਚੋਣਾਂ ਦੇ ਵਿੱਚ ਉਤਰੇ ਨੇ, ਵਿਰੋਧੀ ਨਿਸ਼ਾਨਾ ਬਣਾ ਰਹੇ ਨੇ ਕਿ ਜਿਹੜੀਆਂ ਚੀਜ਼ਾਂ ਨੂੰ ਰੱਦ ਕਰਦੇ ਸੀ ਉਹੀ ਹੁਣ ਉਹ ਆਪ ਕਰਨ ਲੱਗ ਗਏ। ਤੁਸੀਂ ਇਹਨੂੰ ਕਿੱਦਾਂ ਐਕਸਪਲੇਨ ਕਰਦੇ ਹੋ?
ਕਾਫੀ ਹੱਦ ਤੱਕ ਤਾਂ ਉਹਨਾਂ ਨੇ ਮਨਾ ਕਰਦੇ ਰਹੇ ਕਿ ਨਹੀਂ, ਮੈਂ ਇਸ ਲਾਈਨ 'ਚ ਨਹੀਂ ਆਉਣਾ, ਮੇਰਾ ਜਿਹੜਾ ਫੀਲਡ ਹੈ ਧਾਰਮਿਕ ਫੀਲਡ ਹੈ, ਮੈਂ ਆਪਣੇ ਲੋਕਾਂ ਨੂੰ ਧਰਮ ਨਾਲ ਜੋੜਨਾ ਵਾ, ਨਸ਼ਿਆਂ 'ਚੋਂ ਕਰਨਾ।
ਅਸੀਂ ਰਾਜਦੇਵ ਖਾਲਸਾ ਜਿਹੜੇ ਵਕੀਲ ਨੇ ਉਹਨਾਂ ਕੋਲ ਵੀ ਗਏ ਸੀ ਤੇ ਉਹਨਾਂ ਨਾਲ ਵੀ ਜਦੋਂ ਅਸੀਂ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਬਈ ਇਹਦਾ ਪੰਥ ਦਾ ਫੈਸਲਾ ਤਾਂ ਮੇਰੇ ਵੱਲੋਂ ਐਲਾਨ ਕੀਤਾ ਗਿਆ ਸੀ, ਪਰ ਬਾਅਦ ਦੇ ਵਿੱਚ ਉਹ ਪਰਿਵਾਰਕ ਫੈਸਲਾ ਜੋ ਵੀ ਉਹਨਾਂ ਨੇ ਕੀਤਾ। ਤਾਂ ਤੁਸੀਂ ਜਿਹੜਾ ਉਹ ਇਤਰਾਜ਼ ਉਠਾਉਂਦੇ ਨੇ, ਤੁਹਾਡਾ ਕੀ ਕਹਿਣਾ ਉਸ ਤੇ? ਤਾਂ ਜਦੋਂ ਭਾਈ ਸਾਹਿਬ ਨੇ ਆਪਣਾ ਇਹ ਵੋਟਾਂ ਦਾ ਭਰਿਆ ਹੈਗਾ, ਫਾਰਮ ਭਰਿਆ, ਉਹਦੇ ਵਿੱਚ ਜਿਹੜੀ ਉਹਨਾਂ ਨੇ ਆਪਣੀ ਇਨਕਮ ਸ਼ੋਅ ਕੀਤੀ 1000 ਰੁਪਇਆ ਉਹਨਾਂ ਦੇ ਕੋਲ ਸੀ, ਹਨਾ? ਤਾਂ ਜਿਹੜੀ ਹੁਣ ਕੈਂਪੇਨ ਚੱਲ ਰਹੀ ਹੈ, ਤੁਸੀਂ ਜਾ ਰਹੇ ਹੋ, ਇਹ ਕਾਫੀ ਖਰਚੀਲਾ ਪ੍ਰੋਸੈਸ ਹੈ, ਤਾਂ ਫਿਰ ਇਹ ਤੁਹਾਨੂੰ ਕਿਵੇਂ ਸਪੋਰਟ ਹੋ ਰਿਹਾ?
ਲੋਕਾਂ ਦਾ ਫੈਸਲਾ ਸੀ, ਲੋਕ ਤਨ ਮਨ ਤੇ ਧਨ ਨਾਲ ਸੇਵਾ ਕਰ ਰਹੇ, ਸਾਰਾ ਪ੍ਰਬੰਧ ਲੋਕ ਕਰ ਰਹੇ, ਗੱਡੀਆਂ ਵਾਲੇ ਆਪਣੇ ਕੋਲੋਂ ਤੇਲ ਪਾ ਰਹੇ।
ਜੀ ਜੀ।
ਸਾਨੂੰ ਤੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਦਾ ਪਾਲਣ ਕਰਨ ਵਾਸਤੇ ਲੋਕਾਂ ਅਗਾੜੀ ਬੇਨਤੀ ਵੀ ਕਰਨੀ ਪੈ ਰਹੀ ਕਿ ਤੁਸੀਂ ਸਾਰੇ ਪ੍ਰੋਗਰਾਮਾਂ ਨੂੰ ਸਿੰਪਲ ਰੱਖੋ, ਸਾਦਾ ਰੱਖੋ, ਤੇ ਇਸ ਕਰਕੇ ਸਾਡਾ ਤੇ ਕੋਈ ਖਰਚਾ ਹੋ ਵੀ ਨਹੀਂ ਰਿਹਾ।
ਤੁਸੀਂ ਇੱਕ ਮੈਨੀਫੈਸਟੋ ਜਾਰੀ ਕੀਤਾ, ਉਸ ਮੈਨੀਫੈਸਟੋ ਦੇ ਵਿੱਚ ਨਾ ਤਾਂ ਅਨੰਦਪੁਰ ਸਾਹਿਬ ਦੇ ਮਤੇ ਦਾ ਜ਼ਿਕਰ ਹੈ, ਨਾ ਜਿਹੜਾ ਅੰਮ੍ਰਿਤਸਰ ਐਲਾਨਨਾਮਾ ਉਹਦਾ ਜ਼ਿਕਰ ਹੈ। ਬੀਬੀ ਖਾਲੜਾ ਵੀ ਤੁਹਾਡੀ ਸਪੋਰਟ ਕਰ ਰਿਹਾ, ਬੀਬੀ ਜਸਵੰਤ ਸਿੰਘ ਖਾਲੜਾ ਉਹਨਾਂ ਦੀ ਇੱਕ ਵੱਡੀ ਸ਼ਹਾਦਤ ਹੈ, ਹਨਾ? ਪਰ ਉਹ ਜਿਹੜੀਆਂ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਇਨਸਾਫ ਦਾ ਮਸਲਾ, ਉਹ ਵੀ ਤੁਹਾਡੀ ਮੈਨੀਫੈਸਟੋ ਦੇ ਵਿੱਚ ਨਹੀਂ ਹੈਗਾ।
ਪੰਜਾਬ ਨਾਲ ਜਿੱਥੇ ਜਿੱਥੇ ਵੀ ਧੱਕਾ ਹੋਇਆ, ਜੋ ਜੋ ਵੀ ਪੰਜਾਬ ਨਾਲ ਬੇਇਨਸਾਫੀ ਹੋਈ, ਉਹ ਜਿੰਨੀ ਕੁ ਗੁਰੂ ਮਹਾਰਾਜ ਸਮਰੱਥਾ ਦੇਣਗੇ ਉਹਦੇ ਆਧਾਰ 'ਤੇ ਆਪਣੇ ਵੱਲੋਂ ਹੀ ਵੱਧ ਚੜ੍ਹ ਕੇ ਹਿੱਸਾ ਪਾ ਕੇ ਉਹਨਾਂ ਚੀਜ਼ਾਂ ਨੂੰ ਹੱਲ ਕਰਨ ਦੀ, ਉਹਨਾਂ ਨੂੰ ਇਨਸਾਫ ਦਿਵਾਉਣ ਦੀ ਜਾਂ ਕੋਸ਼ਿਸ਼ ਕੀਤੀ ਜਾਊਗੀ।
ਜੀ, ਜੀ, ਲੋਕ ਕਹਿ ਰਹੇ ਆ ਕਿ ਵੀ ਜੇ ਜਿੱਤ ਵੀ ਜਾਂਦੇ ਆ ਭਾਈ ਸਾਹਿਬ ਤਾਂ ਰਿਹਾਈ ਇਹਦੇ ਨਾਲ ਕੋਈ ਮਤਲਬ ਕਿ ਪੋਸੀਬਲ ਹੋਏਗੀ ਜਾਂ ਲੀਗਲ ਪੋਜੀਸ਼ਨ ਇਹ ਨਹੀਂ ਹੈਗੀ ਵੀ ਇਹਦੇ ਨਾਲ ਰਿਹਾਈ ਹੋ ਸਕਦੀ ਹੈ।
ਉਹਦਾ ਇੱਕ ਜਵਾਬ ਲੋਕ ਦੇਣਗੇ ਕਿ ਜਿਹੜੇ ਬੰਦੇ ਨੂੰ ਤੁਸੀਂ ਐਡਾ ਵੱਖਵਾਦੀ ਇੱਦਾਂ ਦਾ ਹਊਆ ਕਰਕੇ ਪੇਸ਼ ਕੀਤਾ ਗਿਆ, ਉਹ ਇੱਦਾਂ ਦਾ ਨਹੀਂ, ਉਹ ਲੋਕਾਂ ਦੇ ਮਨਾਂ 'ਚ ਉਹਦਾ ਕਿੱਡਾ ਆਦਰ ਮਾਣ ਆ, ਸਤਿਕਾਰ ਆ।
ਹੂੰ ਜੀ
ਇਹ ਚੀਜ਼ ਤੇ ਇੱਕ ਪੱਕੀ ਹੋ ਜਾਊਗੀ ਨਾ ਕਿ ਹਾਂ ਕਿ ਇੰਨੇ ਲੋਕ ਅੱਜ ਵੀ ਉਹਦੇ ਨਾਲ ਖੜ੍ਹੇ ਆ।
ਹੂੰ ਜੀ ਜੀ ਜੀ। ਤੁਹਾਡੇ ਤੇ ਇੱਕ ਇਲਜ਼ਾਮ ਇਹ ਲੱਗ ਰਿਹਾ ਪਰਿਵਾਰ ਨੂੰ ਵੀ, ਜਾਂ ਮੰਨ ਲਓ ਕਿ ਸਰਕਾਰ ਤੁਹਾਨੂੰ ਹੈਲਪ ਕਰ ਰਹੀ ਹੈ, ਤੁਹਾਡਾ ਕਾਗਜ਼ ਕੀਤੇ ਗਏ ਕੁਝ ਸਰਕਾਰੀ ਮੁਲਾਜ਼ਮ ਵੀ ਤੁਹਾਨੂੰ ਹੈਲਪ ਕਰ ਰਹੇ ਆ, ਤੁਹਾਡਾ ਇਸ ਇਲਜ਼ਾਮਾਂ ਤੇ ਕੀ ਕਹਿਣਾ?
ਜੋ ਕਾਨੂੰਨ ਨੇ ਉਹਨਾਂ ਨੂੰ ਇਜਾਜ਼ਤ ਦਿੱਤੀ ਇਲੈਕਸ਼ਨ ਲੜਨ ਦੀ, ਤੇ ਕਾਨੂੰਨ ਦੇ ਅਨੁਸਾਰ ਹੀ ਉਹਨਾਂ ਨੇ ਸਾਰਾ ਕੁਝ ਕੀਤਾ। ਤੇ ਜੇ ਕਾਨੂੰਨ ਨੂੰ ਲੱਗਦਾ ਕਿ ਕੁਝ ਉਹਨਾਂ ਦੇ ਨਹੀਂ ਸਹੀ, ਤੇ ਉਹ ਸ਼ਾਇਦ ਹੋ ਸਕਦਾ ਕਿ ਉਹਨਾਂ ਨੂੰ ਉਹ ਤੋਂ ਬਾਹਰ ਕਰ ਦਿੰਦੇ।
ਠੀਕ ਹੈ। ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵੇਲੇ ਅਸੀਂ ਪਿੰਡ ਜੱਲੂਪੁਰ ਖੇੜਾ ਦੇ ਵਿੱਚ ਹਾਂ, ਜਿਹੜਾ amritpal singh ਉਹਨਾਂ ਦਾ ਪਿੰਡ ਹੈ। ਉਹਨਾਂ ਦੇ ਪਿਤਾ ਜੀ ਸਰਦਾਰ ਤਰਸੇਮ ਸਿੰਘ ਸਾਡੇ ਨਾਲ ਨੇ, ਚੋਣ ਪ੍ਰਚਾਰ ਕਰ ਰਹੇ ਨੇ ਆਪਣੇ ਪੁੱਤਰ ਦੇ ਲਈ। ਦਿਬਰੂਗੜ੍ਹ ਜੇਲ੍ਹ ਦੇ ਵਿੱਚ, ਜਿਵੇਂ ਅਸੀਂ ਜਾਣਦੇ ਹਾਂ, ਉਹ NSA ਦੇ ਅਧੀਨ ਬੰਦ ਨੇ, ਪਰ ਇਸ ਇਲਾਕੇ ਦੇ ਵਿੱਚ ਅਸੀਂ ਵਿਚਰੇ ਹਾਂ, ਇਸ ਹਲਕੇ ਦੇ ਵਿੱਚ ਵਿਚਰੇ ਹਾਂ, ਰਿਸਪੌਂਸ ਲੋਕਾਂ ਦਾ ਮਿਲ ਰਿਹਾ। ਆਪਾਂ ਤਰਸੇਮ ਸਿੰਘ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿੱਦਾਂ ਦਾ ਤਜਰਬਾ ਹੈ, ਉਹ ਕੀ ਦੇਖ ਰਹੇ ਨੇ, ਅੱਗੇ ਭਵਿੱਖ 'ਚ ਕੀ ਹੁੰਦਾ ਨਜ਼ਰ ਆ ਰਿਹਾ। ਵਾਹਿਗੁਰੂ ਖਾਲਸਾ, ਸਾਹਿਬ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਜਿੱਦਾਂ ਬੱਚਾ ਜਦੋਂ ਛੋਟਾ ਹੁੰਦਾ ਫਿਰ ਵੱਡਾ ਹੋ ਜਾਂਦਾ, ਤੇ ਤੁਸੀਂ ਸੋਚਿਆ ਸੀ, ਕਦੇ ਮਹਿਸੂਸ ਹੋਇਆ ਸੀ ਲਾਈਫ 'ਚ ਕਦੇ ਵੀ ਇੱਦਾਂ ਧਰਨੇ ਵੀ ਲਾਉਣੇ ਪੈਣਗੇ, ਫਿਰ ਵੋਟਾਂ ਵੀ ਮੰਗਣੀਆਂ ਪੈਣਗੀਆਂ, ਪੁੱਤਰ ਨੂੰ ਡਿਬਰੂਗੜ੍ਹ ਵੀ ਭੇਜ ਦੇਣਗੇ?
ਨਹੀਂ ਜੀ, ਅਸੀਂ ਤੇ ਬਹੁਤ ਇੱਕ ਛੋਟੇ ਜਿਹੇ ਬੰਦੇ ਸੀਗੇ, ਕਿਰਤ ਕਰਕੇ ਪ੍ਰਸ਼ਾਦਾ ਛਕਣ ਵਾਲੇ। ਅਸੀਂ ਨਾ ਸਾਡੀ ਕਦੀ ਇਹੋ ਜਿਹੀ ਸੋਚ ਸੀ ਤੇ ਨਾ ਹੀ ਸਾਡਾ ਕੋਈ ਰਾਜਨੀਤਿਕ ਪਿਛੋਕੜ ਸੀ, ਨਾ ਅਸੀਂ ਰਾਜਨੀਤੀ 'ਚ ਆਉਣਾ ਚਾਹ ਰਹੇ ਸੀ। ਇਹ ਹਾਲਾਤਾਂ ਨੇ ਜਾਂ ਗੁਰੂ ਸਾਹਿਬ ਨੇ ਕੋਈ ਜੋ ਪਤਾ ਨਹੀਂ ਕੋਈ ਸਾਡੇ ਕਰਮ, ਪੂਰਬਲੇ ਕਰਮ ਹੋ ਗਏ ਕਿ ਜਿਹੜਾ ਇਹ ਦੁਨੀਆ ਦੇ ਭਰ 'ਚ ਸਾਨੂੰ ਉਹਨਾਂ ਨੇ ਇੱਕ ਮਾਣ ਸਤਿਕਾਰ ਦਵਾਇਆ ਤੇ ਇਹ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਬੱਚੇ ਨੇ ਇਹ ਆਪਣੀ ਪੰਜਾਬ ਦੀ ਧਰਤੀ ਲਈ, ਪੰਜਾਬ ਦੇ ਲੋਕਾਂ ਲਈ ਉਹਨੇ ਆਪਣੀ ਜ਼ਿੰਦਗੀ ਜਿਹੜੀ ਹੈ ਕਿ ਆਪਣਾ ਸੁੱਖ ਆਰਾਮ ਜਿਹੜਾ ਉਹਨੇ ਦਾਅ 'ਤੇ ਲਾ ਕੇ ਕੀਤਾ, ਸੇਵਾ ਕੀਤੀ ਤੇ ਅਸੀਂ ਉਹਦੇ ਸਹਿਯੋਗੀ ਸੀ। ਸਾਨੂੰ ਇਹ ਗੱਲ ਦਾ ਮਾਣ ਹੈ ਕਿ ਉਹਨਾਂ ਨੇ ਪੰਜਾਬ ਦੀ ਨੌਜਵਾਨੀ ਜਿਹੜੀ ਕੁਰਾਹੇ ਪਈ ਸੀ ਤੇ ਉਹਨਾਂ ਨੇ ਹਿੰਮਤ ਦਿਖਾਈ ਤੇ ਦੀਪ ਸਿੱਧੂ ਨਾਲ ਉਹਨਾਂ ਨੇ ਮਿਲ ਕੇ ਫਿਰ ਉਹ ਦੀਪ ਸਿੱਧੂ ਤੋਂ ਬਾਅਦ 'ਚ ਉਹਨਾਂ ਨੇ ਕਮਾਨ ਸੰਭਾਲ ਕੇ ਉਸ ਲੀਹ ਨੂੰ ਅੱਗੇ ਵਧਾਇਆ ਤੇ ਜਿਹਦੇ 'ਚ ਉਹ ਕਾਫੀ ਹੱਦ ਤੱਕ ਲੋਕਾਂ ਨੌਜਵਾਨੀ ਦਾ ਸਹਿਯੋਗ ਵੀ ਉਹਨਾਂ ਨੂੰ ਬਹੁਤ ਭਰਪੂਰ ਮਿਲਿਆ ਤੇ ਉਹਦਾ ਹੀ ਖਮਿਆਜਾ ਜਿਹੜਾ ਕਿ ਬੜੀਆਂ ਬੜੀਆਂ ਪਾਰਟੀਆਂ ਨੂੰ ਡਰ ਪੈ ਗਿਆ ਕਿ ਇਹ ਨੌਜਵਾਨ ਸਾਰੀ ਇਹਦੇ ਨਾਲ ਜੁੜ ਰਹੀ ਹੈ ਤੇ ਉਹ ਲੋਕ ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੇ ਮਸਲਿਆਂ ਦੀ ਬੜੀ ਡਟ ਕੇ ਉਹਨਾਂ ਨੇ ਗੱਲ ਕੀਤੀ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹਦਾ ਖਮਿਆਜਾ ਹੀ ਉਹਨੂੰ ਜੋ ਅੱਜ ਕੱਲ੍ਹ ਡਿਬਰੂਗੜ੍ਹ ਜੇਲ੍ਹ ਜਾਣਾ ਪਿਆ ਤੇ ਉਹੀ ਹੈ ਕਿ ਉਹਨਾਂ ਨੇ ਲੋਕਾਂ ਦੀ ਗੱਲ ਕਿਉਂ ਕੀਤੀ।
ਜੀ, ਤਾਂ ਜਦੋਂ ਉਹ khalsa vaheer 'ਚ ਵੀ ਰਹੇ ਜਾਂ ਉਸ ਤੋਂ ਪਹਿਲਾਂ ਵੀ ਕਾਫੀ ਸਖਤਗੀਰ ਉਹਨਾਂ ਦਾ ਵਿਊ ਰੱਖਦੇ ਸੀ, ਕਾਫੀ ਸਖਤ ਵਿਊ ਰੱਖਦੇ ਸੀ ਰਵਾਇਤੀ ਪਾਰਟੀਆਂ ਬਾਰੇ, ਵੋਟ ਰਾਜਨੀਤੀ ਬਾਰੇ। ਹੁਣ ਜਦੋਂ ਉਹ ਚੋਣਾਂ ਦੇ ਵਿੱਚ ਉਤਰੇ ਨੇ, ਵਿਰੋਧੀ ਨਿਸ਼ਾਨਾ ਬਣਾ ਰਹੇ ਨੇ ਕਿ ਜਿਹੜੀਆਂ ਚੀਜ਼ਾਂ ਨੂੰ ਰੱਦ ਕਰਦੇ ਸੀ ਉਹੀ ਹੁਣ ਉਹ ਆਪ ਕਰਨ ਲੱਗ ਗਏ। ਤੁਸੀਂ ਇਹਨੂੰ ਕਿੱਦਾਂ ਐਕਸਪਲੇਨ ਕਰਦੇ ਹੋ?
ਨਹੀਂ, ਇਹ ਵਧੀਆ ਤਰੀਕੇ ਨਾਲ ਤਾਂ ਉਹੀ ਐਕਸਪਲੇਨ ਕਰ ਸਕਦੇ ਆ, ਪਰ ਜਦੋਂ ਹਾਲਾਤ ਇੱਦਾਂ ਦੇ ਬਣ ਜਾਂਦੇ ਆ, ਜਦੋਂ ਤੁਹਾਡੀ ਕਿਤੇ ਗੱਲ ਕੋਈ ਸੁਣੀ ਨਹੀਂ ਜਾ ਰਹੀ, ਅਸੀਂ ਧਰਨਿਆਂ 'ਤੇ ਬੈਠੇ, ਅਸੀਂ ਕੋਰਟਾਂ ਕਚਹਿਰੀਆਂ 'ਚ ਵੀ ਜਾਣ ਦੀ ਕੋਸ਼ਿਸ਼ ਕੀਤੀ, ਪਰ ਕਿਤੇ ਵੀ ਸਾਨੂੰ ਇਨਸਾਫ ਦੀ ਕਿਰਨ ਜਿਹੜੀ ਨਜ਼ਰ ਨਹੀਂ ਆਈ।
ਜੀ
ਫਿਰ ਇਹ ਲੋਕਾਂ ਨੇ ਜਦੋਂ ਅਸੀਂ ਮੋਰਚੇ 'ਚ ਬੈਠੇ ਸੀ, ਲੋਕ ਕਹਿੰਦੇ ਕਿ ਸਰਕਾਰ ਤੇ ਇੱਕ ਛੋਟੀ ਜਿਹੀ ਗੱਲ ਵੀ ਨਹੀਂ ਮੰਨ ਰਹੀ, ਕੋਈ ਸੁਣ ਹੀ ਨਹੀਂ ਰਹੀ ਤੁਹਾਡੀ ਗੱਲ, ਇਸ ਕਰਕੇ ਤੁਹਾਨੂੰ ਇਹ ਇੱਧਰ ਇਸ ਬਾਰੇ ਸੋਚਿਆ ਜਾਣਾ ਚਾਹੀਦਾ। ਕਾਫੀ ਹੱਦ ਤੱਕ ਤਾਂ ਉਹਨਾਂ ਨੇ ਮਨ੍ਹਾ ਕਰਦੇ ਰਹੇ ਕਿ ਨਹੀਂ, ਮੈਂ ਇਸ ਲਾਈਨ 'ਚ ਨਹੀਂ ਆਉਣਾ, ਮੇਰਾ ਜਿਹੜਾ ਫੀਲਡ ਹੈ ਧਾਰਮਿਕ ਫੀਲਡ ਹੈ, ਮੈਂ ਆਪਣੇ ਲੋਕਾਂ ਨੂੰ ਧਰਮ ਨਾਲ ਜੋੜਨਾ ਵਾ, ਨਸ਼ਿਆਂ 'ਚੋਂ ਕੱਢਣਾ। ਫਿਰ ਜਿਹੜਾ ਲੋਕਾਂ ਦਾ ਜਦੋਂ ਜ਼ਿਆਦਾ ਦਬਾਅ ਵਧਿਆ ਕਿ ਹਾਂ ਕਿ ਠੀਕ ਹੈ ਕਿ ਇੱਕੋ ਹੀ ਰਸਤਾ ਸਾਡੇ ਕੋਲ, ਇੱਕ ਮੌਕਾ ਵੀ ਆ, ਇੱਕ ਕੁਦਰਤੀ ਇਹ ਇਲੈਕਸ਼ਨ ਵੀ ਉਸ ਟਾਈਮ 'ਤੇ ਹੋ ਰਹੀ ਆ ਅਤੇ ਉਹਨਾਂ ਨੂੰ ਇਸ ਆਉਣਾ ਚਾਹੀਦਾ ਇਲੈਕਸ਼ਨ ਫੀਲਡ 'ਚ।
ਜੀ
ਫਿਰ ਉਹਨਾਂ ਨੇ ਲੋਕਾਂ ਦੀ ਕਹਿੰਦੇ ਕਿ ਮੈਂ ਲੋਕਾਂ ਤੋਂ ਵੱਡਾ ਨਹੀਂ, ਲੋਕਾਂ ਵਾਸਤੇ ਮੈਂ ਕੰਮ ਕਰਨਾ ਚਾਹੁੰਦਾ। ਜੇ ਲੋਕ ਚਾਹੁੰਦੇ ਆ ਕਿ ਮੈਂ ਰਾਜਨੀਤੀ 'ਚ, ਰਾਜਨੀਤੀ ਸਾਨੂੰ ਗੁਰੂ ਸਾਹਿਬ ਨੇ ਵੀ ਕਿਹਾ ਕਿ ਧਰਮੀ ਬੰਦਿਆਂ ਦੇ ਹੱਥ 'ਚ ਹੋਣੀ ਚਾਹੀਦੀ, ਅਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇੱਕ ਉਹਨਾਂ ਦਾ ਚਲੋ ਵਿਰੋਧੀਆਂ 'ਤੇ ਜੋ ਵੀ ਕਹਿਣਾ, ਪਰ ਮੇਰਾ ਖਿਆਲ ਹੈ ਕਿ ਚੰਗਾ ਫੈਸਲਾ ਕਿ ਰਾਜ ਦੇ ਕੋਈ ਧਰਮੀ ਲੋਕ ਅੱਗੇ ਆਉਣਗੇ, ਜਿਨ੍ਹਾਂ ਨੂੰ ਕੋਈ ਰੱਬ ਦਾ ਭੈ ਭਾਵ ਨਹੀਂ ਹੋਊਗੀ ਅਤੇ ਲੋਕਾਂ ਨਾਲ ਕੋਈ ਧੱਕੇਸ਼ਾਹੀ ਧੋਖੇਬਾਜ਼ੀ ਨਹੀਂ ਕਰਨਗੇ।
ਜੀ। ਜੀ, ਤਾਂ ਜਿੱਦਾਂ ਤੁਸੀਂ ਕਿਹਾ ਇਹ ਸੰਗਤ ਦਾ ਫੈਸਲਾ, ਜਿੱਦਾਂ ਵੀ ਇਹ ਸਾਰਾ ਕੁਝ ਹੋਇਆ, ਤੇ ਅਸੀਂ ਰਾਜਦੇਵ ਖਾਲਸਾ ਜਿਹੜੇ ਵਕੀਲ ਨੇ ਉਹਨਾਂ ਕੋਲ ਵੀ ਗਏ ਸੀ ਤੇ ਉਹਨਾਂ ਨਾਲ ਵੀ ਜਦੋਂ ਅਸੀਂ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਵੀ ਇਹ ਪੰਥ ਦਾ ਫੈਸਲਾ ਤਾਂ ਮੇਰੇ ਵੱਲੋਂ ਐਲਾਨ ਕੀਤਾ ਗਿਆ ਸੀ, ਪਰ ਬਾਅਦ ਦੇ ਵਿੱਚ ਉਹ ਪਰਿਵਾਰਕ ਫੈਸਲਾ ਜੋ ਵੀ ਉਹਨਾਂ ਨੇ ਕੀਤਾ।
ਹਾਂਜੀ।
ਤਾਂ ਤੁਸੀਂ ਜਿਹੜਾ ਉਹ ਇਤਰਾਜ਼ ਉਠਾਉਂਦੇ ਨੇ, ਤੁਹਾਡਾ ਕੀ ਕਹਿਣਾ ਉਸ 'ਤੇ?
ਨਹੀਂ, ਇਤਰਾਜ਼ ਉਹਨਾਂ ਦੇ ਇਤਰਾਜ਼ ਕੀ, ਉਹਨਾਂ ਦੇ ਕੀ ਗੱਲਾਂ, ਉਹ ਤੇ ਅਸੀਂ ਉਹਨਾਂ ਦਾ ਕੋਈ ਜਵਾਬ ਨਹੀਂ ਦੇ ਰਹੇ, ਕਿਉਂਕਿ ਉਹਨਾਂ ਦਾ ਵੀ ਇਹੋ ਹੀ ਮਕਸਦ ਸੀ ਕਿ ਉਹ ਰਾਜਨੀਤੀ 'ਚ ਆਉਣ।
ਜੀ।
ਤੇ ਬਾਕੀ ਆਮ ਸੰਗਤਾਂ ਦਾ ਵੀ ਫੈਸਲਾ ਸੀ ਕਿ ਰਾਜਨੀਤੀ 'ਚ ਆਉਣ, ਪਰ ਅਸੀਂ ਪਰਿਵਾਰ ਫਿਲਹਾਲ ਨਹੀਂ ਸੀ ਆਉਣਾ ਚਾਹ ਰਿਹਾ।
ਜੀ।
ਤੇ ਚਲੋ ਜਦੋਂ ਜ਼ਿਆਦਾ ਹੀ ਗੱਲ ਅੱਗੇ ਵੱਧ ਗਈ ਤੇ ਫਿਰ ਚਲੋ ਅਸੀਂ ਵੀ ਉਹਦੇ ਨਾਲ ਸਹਿਮਤੀ ਦਿੱਤੀ ਹੈ ਕਿ ਠੀਕ ਹੈ ਕਿ ਜੇ ਸਾਨੂੰ ਲੜਨੀ ਪੈ ਰਹੀ ਤੇ ਅਸੀਂ ਸਾਰਾ ਪਰਿਵਾਰ।
ਨਹੀਂ, ਪਰ ਜੇ ਪੰਥ ਦਾ ਫੈਸਲਾ, ਉਹਨਾਂ ਨਾਲ ਸਾਡੀ ਗੱਲ ਹੋਈ ਤਾਂ ਉਹ ਕਹਿੰਦੇ ਵੀ ਉਹ ਪਰਿਵਾਰ ਨੇ ਹਾਈਜੈਕ ਕਰ ਲਈ ਸਾਰੀ ਗੱਲ, ਕਿ ਜਿਹੜੇ ਪੰਥਕ ਲੋਕ ਸੀ ਉਹ ਵਿੱਚੋਂ ਉਹ ਨਜ਼ਰਅੰਦਾਜ਼ ਹੋ ਗਏ।
ਨਹੀਂ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ।
ਜੀ।
ਅਸੀਂ ਤੇ ਕੋਈ ਕਿਸੇ ਨੂੰ ਨਜ਼ਰਅੰਦਾਜ਼ ਨਹੀਂ ਕੀਤਾ।
ਜੀ।
ਜਿਹੜੇ ਵੀ ਬੰਦੇ ਪੰਥਕ ਸੋਚ ਵਾਲੇ ਸਾਡੀ ਹਮਾਇਤ ਕਰਦੇ ਆ, ਜਿਹੜੇ ਸਾਡੇ ਨਾਲ ਖੜੇ ਰਹੇ ਆ ਲੰਮੇ ਸਮੇਂ ਤੋਂ, ਜਦੋਂ ਤੋਂ ਇਹ ਹੋਇਆ ਇੱਦਾਂ ਦਾ ਹਾਲਾਤ ਬਣੇ ਆ, ਤੇ ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਔਖੇ ਵੇਲੇ ਔਖੇ ਸੌਖੇ ਸਮੇਂ ਸਾਡਾ ਸਾਥ ਦਿੱਤਾ।
ਜੀ। ਜੀ।
ਅਸੀਂ ਉਹਨਾਂ ਦਾ ਹੁਣ ਅਗਾਂਹ ਵੀ ਸਹਿਯੋਗ ਚਾਹੁੰਦੇ ਹਾਂ ਕਿ ਸਾਰੇ ਜਾਣੇ ਰਲ ਮਿਲ ਕੇ ਹੀ ਇਹ ਮੋਰਚਾ ਫਤਿਹ ਕਰੀਏ ਤੇ ਆਪਣੀ ਪੰਜਾਬ ਨੂੰ ਕੋਈ ਪੰਜਾਬ ਦੀ ਨੁਹਾਰ, ਕੋਈ ਪੰਜਾਬ ਨਾਲ ਜੋ ਧੱਕੇ ਬੇਇਨਸਾਫੀਆਂ ਹੋਈਆਂ, ਉਹਨੂੰ ਕੋਈ ਨੌਜਵਾਨੀ ਨੂੰ ਜੋ ਕੁਰਾਹੇ ਪਾਇਆ ਗਿਆ, ਉਹਨੂੰ ਸਿੱਧੇ ਰਸਤੇ 'ਤੇ ਲਿਆਂਦਾ ਜਾਵੇ।
ਜੀ। ਤਾਂ ਜਦੋਂ ਭਾਈ ਸਾਹਿਬ ਨੇ ਆਪਣਾ ਇਹ ਵੋਟਾਂ ਦਾ ਭਰਿਆ ਹੈਗਾ ਫਾਰਮ ਭਰਿਆ, ਉਹਦੇ ਵਿੱਚ ਜਿਹੜੀ ਉਹਨਾਂ ਨੇ ਆਪਣੀ ਇਨਕਮ ਸ਼ੋਅ ਕੀਤੀ 1000 ਰੁਪਇਆ ਉਹਨਾਂ ਦੇ ਕੋਲ ਸੀ, ਹਨਾ? ਤਾਂ ਜਿਹੜੀ ਹੁਣ ਕੈਂਪੇਨ ਚੱਲ ਰਹੀ ਹੈ, ਤੁਸੀਂ ਜਾ ਰਹੇ ਹੋ, ਇਹ ਕਾਫੀ ਖਰਚੀਲਾ ਪ੍ਰੋਸੈਸ ਹੈ, ਤਾਂ ਫਿਰ ਇਹ ਤੁਹਾਨੂੰ ਕਿਵੇਂ ਸਪੋਰਟ ਹੋ ਰਿਹਾ?
ਇਹ ਸਪੋਰਟ ਜੀ ਇਹ ਲੋਕਾਂ ਦਾ ਫੈਸਲਾ ਸੀ। ਲੋਕ ਤਨ ਮਨ ਤੇ ਧਨ ਨਾਲ ਸੇਵਾ ਕਰ ਰਹੇ, ਸਾਰਾ ਪ੍ਰਬੰਧ ਲੋਕ ਕਰ ਰਹੇ, ਗੱਡੀਆਂ ਵਾਲੇ ਆਪਣੇ ਕੋਲੋਂ ਤੇਲ ਪਾ ਰਹੇ, ਸਭ ਕੁਝ ਲੋਕ ਕਰ ਰਹੇ।
ਜੀ। ਜੀ। ਜੀ।
ਸਾਨੂੰ ਰੋਕਣਾ ਪੈ ਰਿਹਾ ਕਿ ਸਾਨੂੰ ਜੇ 10 ਗੱਡੀਆਂ ਚਾਹੀਦੀਆਂ ਤਾਂ ਜਗ੍ਹਾ ਤੇ 50 ਗੱਡੀਆਂ ਹੋ ਰਹੀਆਂ।
ਜੀ।
ਤੇ ਸਾਨੂੰ ਤੇ ਚੋਣ ਕਮਿਸ਼ਨ ਦੀਆਂ ਹਦਾਇਤਾਂ ਦਾ ਪਾਲਣ ਕਰਨ ਵਾਸਤੇ ਲੋਕਾਂ ਅਗਾੜੀ ਬੇਨਤੀ ਵੀ ਕਰਨੀ ਪੈ ਰਹੀ ਕਿ ਤੁਸੀਂ ਸਾਰੇ ਪ੍ਰੋਗਰਾਮਾਂ ਨੂੰ ਸਿੰਪਲ ਰੱਖੋ, ਸਾਦਾ ਰੱਖੋ। ਤੇ ਇਸ ਕਰਕੇ ਸਾਡਾ ਤੇ ਕੋਈ ਖਰਚਾ ਹੋ ਵੀ ਨਹੀਂ ਰਿਹਾ, ਪਰ ਫਿਰ ਵੀ ਸਾਨੂੰ ਲੋਕ ਸਪੋਰਟ ਕਰ ਰਹੇ, ਤੇ ਇਸ ਕਰਕੇ ਅਸੀਂ ਲੋਕਾਂ ਦੇ ਤਹਿ ਦਿਲ ਤੋਂ ਧੰਨਵਾਦ ਹਾਂ।
ਜੀ। ਤਾਂ ਜਦੋਂ ਭਾਈ ਸਾਹਿਬ ਪਹਿਲਾਂ ਵੀ ਹੁਣ ਤੱਕ ਇਹੀ ਪੋਸਚਰਿੰਗ ਉਹਨਾਂ ਦੀ ਰਹੀ ਹੈ ਕਿ ਆਪਾਂ ਗੁਲਾਮ ਨਹੀਂ ਰਹਿਣਾ, ਆਪਾਂ ਆਜ਼ਾਦ ਰਹਿਣਾ, ਤਾਂ ਤੁਸੀਂ ਇੱਕ ਮੈਨੀਫੈਸਟੋ ਜਾਰੀ ਕੀਤਾ, ਉਸ ਮੈਨੀਫੈਸਟੋ ਦੇ ਵਿੱਚ ਨਾ ਤਾਂ ਅਨੰਦਪੁਰ ਸਾਹਿਬ ਦੇ ਮਤੇ ਦਾ ਜ਼ਿਕਰ ਹੈ, ਨਾ ਜਿਹੜਾ ਅੰਮ੍ਰਿਤਸਰ ਐਲਾਨਨਾਮਾ ਉਹਦਾ ਜ਼ਿਕਰ ਹੈ। ਤਾਂ ਤੁਸੀਂ ਆਪਣੇ ਮੈਨੀਫੈਸਟੋ ਨੂੰ ਕਿੱਦਾਂ ਐਕਸਪਲੇਨ ਕਰਦੇ ਹੋ ਭਾਈ ਸਾਹਿਬ ਦੀਆਂ ਪਿਛਲੀਆਂ ਪੋਜੀਸ਼ਨਸ ਦੇ ਅਕੋਰਡਿੰਗ?
ਨਹੀਂ, ਅਸੀਂ ਕੋਈ ਰਾਜਨੀਤਿਕ ਲੋਕ ਨਹੀਂ ਗੇ। ਅਸੀਂ ਤੇ ਜੋ ਕਰੰਟ ਮਾਮਲੇ ਆ ਜਾਂ ਜੋ ਚੀਜ਼ ਹੋ ਸਕਦੀ ਆ, ਬਾਕੀ ਜਦੋਂ ਜੇਲ੍ਹ ਤੋਂ ਬਾਹਰ ਆਉਣਗੇ ਉਹਨਾਂ ਦੀ ਕੀ ਸੋਚ ਆ, ਕਿੱਦਾਂ ਉਹ ਕੰਮ ਕਰਨਾ ਚਾਹੁੰਦੇ ਆ, ਕਿੱਦਾਂ ਦੂਜੀਆਂ ਪਾਰਟੀਆਂ ਨੂੰ ਨਾਲ ਲੈ ਕੇ ਜਾਂ ਕਿਸੇ ਆਪਣੇ ਪੰਜਾਬ ਦੀਆਂ ਹਿਤੈਸ਼ੀ ਧਿਰਾਂ ਨੂੰ ਨਾਲ ਲੈ ਕੇ ਕੀ ਕਰਨਾ ਚਾਹੁੰਦੇ, ਉਹ ਸਭ ਕੁਝ ਉਹੀ ਦੱਸ ਸਕਦੇ। ਸਾਨੂੰ ਤਾਂ ਇਹ ਲੱਗਦਾ ਕਿ ਜਿਹੜੇ ਸਭ ਤੋਂ ਜਿਹੜਾ ਵੱਡਾ ਮੁੱਦਾ ਪੰਜਾਬ ਦੀ ਨਸਲਕੁਸ਼ੀ ਹੈ ਜਿਹੜੀ ਆ, ਨਸ਼ਿਆਂ ਦੇ ਥਰੂ ਜਾਂ ਨੌਜਵਾਨੀ ਨੂੰ ਕੁਰਾਹੇ ਪਾ ਕੇ ਪਤਿਤਪਣੇ ਵੱਲ ਧੱਲ ਕੇ ਗੈਂਗਸਟਰ ਬਣਾਇਆ ਜਾ ਰਿਹਾ, ਐਜੂਕੇਸ਼ਨ ਤੋਂ ਦੂਰ ਕੀਤਾ ਜਾ ਰਿਹਾ, ਫੁਕਰਪੁਣਾ ਉਹਨਾਂ 'ਚ ਭਰਿਆ ਜਾ ਰਿਹਾ, ਉਹ ਸਭ ਤੋਂ ਜ਼ਰੂਰੀ, ਸਭ ਤੋਂ ਉਹ ਮਸਲਾ ਹੱਲ ਹੋਣਾ ਚਾਹੀਦਾ।
ਜੀ। ਨਹੀਂ, ਪਰ ਇਹ ਜਿਹੜਾ ਮੈਨੀਫੈਸਟੋ ਹੈ, ਤੁਸੀਂ ਉਹਨਾਂ ਨਾਲ ਕੰਸਲਟ ਕੀਤਾ ਜਾਂ ਤੁਸੀਂ ਆਪਣੇ ਲੈਵਲ ਤੇ ਜਾਂ ਬਣਾਇਆ ਹੈਗਾ?
ਨਹੀਂ, ਅਸੀਂ ਤੇ ਜਿਹੜੇ ਲੱਗਦਾ ਕਿ ਇਹ ਮੁੱਦੇ ਹੋਣੇ ਜ਼ਰੂਰੀ ਆ, ਉਹ ਅਸੀਂ ਕੀਤੇ। ਉਹਨਾਂ ਨਾਲ ਵਿੱਚ ਸਲਾਹ ਗਿਣਤੀ, ਉਹਨਾਂ ਦਾ ਨਾਂ ਤੋਂ ਫੋਨ ਆਉਂਦਾ ਉਹਨਾਂ ਦਾ, ਤੇ ਅਸੀਂ ਉਦੋਂ ਮਿਲੇ ਆ ਉਹਨਾਂ ਨੇ ਵੀ।
ਹਾਂ,
ਉਦੋਂ ਤੇ ਇਲੈਕਸ਼ਨ ਦਾ ਪ੍ਰੋਸੈਸ ਪਤਾ ਨਹੀਂ ਉਹ 'ਚ ਆ ਸਕਣਗੇ ਕਿ ਨਹੀਂ ਆ ਸਕਣਗੇ, ਤੇ ਅਸੀਂ ਉਦੋਂ ਬਾਅਦ 'ਚ ਸਾਡੀ ਕੋਈ ਮੁਲਾਕਾਤ ਨਹੀਂ ਹੋਈ, ਨਾ ਸਾਡੇ ਕੋਲ ਸਮਾਂ ਹੀ ਹੈ।
ਠੀਕ ਹੈ, ਠੀਕ ਹੈ ਜੀ।
ਤਾਂ ਬੀਬੀ ਖਾਲੜਾ ਵੀ ਤੁਹਾਡੀ ਸਪੋਰਟ ਕਰ ਰਿਹਾ, ਬੀਬੀ ਜਸਵੰਤ ਸਿੰਘ ਖਾਲੜਾ ਉਹਨਾਂ ਦੀ ਇੱਕ ਵੱਡੀ ਸ਼ਹਾਦਤ ਹੈ, ਹਨਾ? ਪਰ ਉਹ ਜਿਹੜੀਆਂ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਇਨਸਾਫ ਦਾ ਮਸਲਾ, ਉਹ ਵੀ ਤੁਹਾਡੀ ਮੈਨੀਫੈਸਟੋ ਦੇ ਵਿੱਚ ਨਹੀਂ ਹੈਗਾ।
ਨਹੀਂ, ਇਹ ਜੇ ਕਿ ਜਿਹੜੇ ਵੀ ਮਸਲੇ ਜੋ ਵੀ ਕੁਛ ਹੈ, ਅਸੀਂ ਬੀਬੀ ਖਾਲੜਾ ਸਾਡੇ ਨਾਲ ਹੈ ਤੇ ਬੀਬੀ ਖਾਲੜਾ ਜਿਹੜੇ ਜੋ ਮਸਲੇ ਲੈ ਕੇ ਚੱਲ ਰਹੀ, ਉਹ ਵੀ ਅਸੀਂ ਵੀ ਉਹਦੇ ਨਾਲ ਆ।
ਜੀ। ਜੀ।
ਹੈਂ ਤੇ
ਨਹੀਂ, ਅਸੀਂ ਉਹਨਾਂ ਨੂੰ ਪੁੱਛਿਆ ਸੀ, ਉਹ ਕਹਿੰਦੇ ਵੀ ਮੈਨੀਫੈਸਟੋ ਬਾਰੇ ਮੈਨੂੰ ਨਹੀਂ ਪਤਾ ਵੀ।
ਨਹੀਂ ਨਹੀਂ, ਬਾਕੀ ਇਹ ਚੀਜ਼ ਹੈ ਕਿ ਜੋ ਵੀ ਤੁਹਾਨੂੰ ਦੱਸਿਆ, ਪੰਜਾਬ ਨਾਲ ਜਿੱਥੇ ਜਿੱਥੇ ਵੀ ਧੱਕਾ ਹੋਇਆ, ਜੋ ਜੋ ਵੀ ਪੰਜਾਬ ਨਾਲ ਬੇਇਨਸਾਫੀ ਹੋਈ, ਉਹ ਜਿੰਨੀ ਕੁ ਗੁਰੂ ਮਹਾਰਾਜ ਸਮਰੱਥਾ ਦੇਣਗੇ, ਉਹਦੇ ਆਧਾਰ 'ਤੇ ਆਪਣੇ ਵੱਲੋਂ ਹੀ ਵੱਧ ਚੜ੍ਹ ਕੇ ਹਿੱਸਾ ਪਾ ਕੇ ਉਹਨਾਂ ਚੀਜ਼ਾਂ ਨੂੰ ਹੱਲ ਕਰਨ ਦੀ, ਉਹਨਾਂ ਨੂੰ ਇਨਸਾਫ ਦਿਵਾਉਣ ਦੀ ਜਾਂ ਕੋਸ਼ਿਸ਼ ਕੀਤੀ ਜਾਊਗੀ।
ਹਾਂ ਜੀ ਜੀ ਜੀ। ਤੇ ਅਸੀਂ ਵਕੀਲਾਂ ਨਾਲ ਵੀ ਗੱਲ ਕੀਤੀ ਹੈ, ਕੁਝ ਲੋਕ ਕਹਿ ਰਹੇ ਆ ਕਿ ਵੀ ਜੇ ਜਿੱਤ ਵੀ ਜਾਂਦੇ ਆ ਭਾਈ ਸਾਹਿਬ ਤਾਂ ਰਿਹਾਈ ਇਹਦੇ ਨਾਲ ਕੋਈ ਮਤਲਬ ਕਿ ਪੋਸੀਬਲ ਹੋਏਗੀ ਜਾਂ ਲੀਗਲ ਪੋਜੀਸ਼ਨ ਇਹ ਨਹੀਂ ਹੈਗੀ ਵੀ ਇਹਦੇ ਨਾਲ ਰਿਹਾਈ ਹੋ ਸਕਦੀ ਹੈ। ਤਾਂ ਫਿਰ ਇਹ ਚੋਣ ਤੋਂ ਤੁਸੀਂ ਕੀ ਹਾਸਲ ਕਰਨਾ ਚਾਹੁੰਦੇ ਹੋ?
ਚੋਣ ਤੋਂ ਇਹ ਚੀਜ਼ ਹੈ ਕਿ ਜਿਹੜੀ ਸਟੇਟ ਨੇ ਸਿੱਖਾਂ ਨੂੰ, ਪੰਜਾਬੀਆਂ ਨੂੰ ਐਡਾ ਵੱਡਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਤੇ ਉਹਦਾ ਇੱਕ ਜਵਾਬ ਲੋਕ ਦੇਣਗੇ ਕਿ ਜਿਹੜੇ ਬੰਦੇ ਨੂੰ ਤੁਸੀਂ ਐਡਾ ਵੱਖਵਾਦੀ ਇੱਦਾਂ ਦਾ ਹਊਆ ਕਰਕੇ ਪੇਸ਼ ਕੀਤਾ ਗਿਆ, ਉਹ ਇੱਦਾਂ ਦਾ ਨਹੀਂ, ਉਹ ਲੋਕਾਂ ਦੇ ਮਨਾਂ 'ਚ ਉਹਦਾ ਕਿੱਡਾ ਆਦਰ ਮਾਣ ਆ, ਸਤਿਕਾਰ ਆ।
ਜੀ। ਹੂੰ ਜੀ।
ਇਹ ਚੀਜ਼ ਤੇ ਇੱਕ ਪੱਕੀ ਹੋ ਜਾਊਗੀ ਨਾ ਕਿ ਹਾਂ ਕਿ ਇੰਨੇ ਲੋਕ ਅੱਜ ਵੀ ਉਹਦੇ ਨਾਲ ਖੜ੍ਹੇ ਆ।
ਹੂੰ ਜੀ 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 ਜੀ। ਤਾਂ ਜਿਹੜੇ ਹੋਰ ਡਿਟੇਨੀ ਸੀਗੇ 40 ਦੇ ਕਰੀਬ ਇੱਥੇ ਅਜਨਾਲੇ ਦੇ ਵਿੱਚ ਜਾਂ ਅੰਮ੍ਰਿਤਸਰ ਦੇ ਵਿੱਚ ਵੀ ਕੈਦ ਨੇ, ਫਿਰ ਕੁਛ 10 ਬੰਦੇ ਉੱਥੇ ਵੀ ਨੇ, ਉਹਨਾਂ ਦੇ ਪਰਿਵਾਰ ਜਾਂ ਉਹਨਾਂ ਦੀਆਂ ਤੁਹਾਡੀ ਕੈਂਪੇਨ 'ਚ ਆ ਰਹੇ ਹੋ?
ਨਹੀਂ, ਆ ਰਹੇ ਜੀ, ਬਹੁਤਾਂਤ ਲੋਕ ਆ ਰਹੇ ਆ। ਚਲੋ ਕੁਛ ਕੁ ਕਈ ਵਾਰ ਕੋਈ ਬੰਦਿਆਂ ਦੀ ਕੋਈ ਮਜਬੂਰੀਆਂ ਹੁੰਦੀਆਂ, ਨਹੀਂ ਵੀ ਆ ਸਕਦੇ।
ਹੂੰ
ਤੇ ਇਹ ਚੀਜ਼ ਹੈ ਕਿ ਬਾਕੀ ਜਿੱਦਾਂ ਕਈ ਵਾਰ ਇਹ ਮੁੱਦਾ ਬਿਠਾਇਆ ਜਾ ਰਿਹਾ ਕਿ ਸਾਰੇ ਉਹਨਾਂ ਨੂੰ ਕਿਉਂ ਨਹੀਂ ਉਤਾਰਿਆ ਗਿਆ, ਇਹ ਤੇ ਲਾਸਟ ਟਾਈਮ 'ਤੇ ਫੈਸਲਾ ਹੋਇਆ।
ਜੀ
ਤੇ ਹੁਣ ਜੇ ਇੱਕ ਸੀਟ 'ਤੇ ਲੜਨਾ ਵੀ ਮੈਨੂੰ ਲੱਗਦਾ ਕਿ ਬਹੁਤ ਵੱਡੀ ਮੈਨੇਜਮੈਂਟ ਦੀ ਲੋੜ ਆ, ਬਹੁਤ ਵੱਡੇ ਸਹਿਯੋਗ ਦੀ ਲੋੜ ਹੈ।
ਜੀ। ਨਹੀਂ ਚਲੋ ਉਹਨਾਂ ਦਾ ਜਵਾਬ ਤਾਂ ਇਹ ਹੈ ਨਾ ਕਿ ਉਹ ਤਾਂ ਕਨਵਿਕਟ ਨੇ, ਉਹਨਾਂ ਨੂੰ ਤਾਂ ਸਜ਼ਾ ਹੋਈ ਹੋਈ ਹੈ, ਸਜ਼ਾ ਹੋਇਆ ਬੰਦਾ ਤਾਂ ਲੜ ਨਹੀਂ ਸਕਦਾ।
ਤੇ ਨਹੀਂ ਨਹੀਂ, ਜਿਹੜੇ ਇਹਨਾਂ ਦੇ ਨਾਲ ਵੀ ਆ ਦੱਸ ਜਾਂ ਹਾਂ, ਕਈ ਵਾਰ ਇਹ ਮੁੱਦੇ ਵੀ ਉਠਾਏ ਜਾ ਰਹੇ ਆ, ਪਰ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਉਹ ਸਮਾਂ ਇੱਦਾਂ ਦਾ ਸੀ ਤੇ ਜਿਹੜੇ ਜੇ ਇੱਕ ਬੰਦਾ ਵੀ ਉਹਨਾਂ ਚੋਂ ਇਹ ਹੋ ਜਾਂਦਾ ਤੇ ਕਾਫੀ ਉਹ ਸਾਰਿਆਂ ਨੂੰ ਇਸ ਚੀਜ਼ ਦੀ ਉਹਦੇ ਰਿਲੀਫ ਹੋਊਗੀ।
ਅੱਛਾ, ਜਿਹੜੇ ਨਾਲ ਦੇ, ਅੱਛਾ ਠੀਕ ਹੈ। ਹਾਂ। ਹੂੰ
ਸਾਰਿਆਂ ਕਿਉਂ ਸਾਰੇ ਉਹਦੇ ਨਾਲ ਜੋੜ ਕੇ ਹੀ ਸਾਰਿਆਂ ਨੂੰ ਬਦਨਾਮ ਕੀਤਾ ਗਿਆ, ਸਾਰਿਆਂ ਨੂੰ NSA ਲੱਗੀ ਜਾਂ ਜਿਹੜੇ ਇੱਥੇ ਬੰਦ ਆ ਉਹ ਜਿਨ੍ਹਾਂ ਨੂੰ ਸਾਲ ਸਾਲ 1.5 ਸਾਲ ਤੋਂ ਜ਼ਮਾਨਤਾਂ ਨਹੀਂ ਦਿੱਤੀਆਂ ਜਾ ਰਹੀਆਂ, ਤੇ ਲੋਕਾਂ ਦਾ ਜਿਹੜਾ ਉਹਨਾਂ ਨੂੰ ਸਮਰਥਨ ਆ ਉਹ ਤੇ ਇੱਕ ਪ੍ਰੂਫ ਹੋ ਜਾਊਗਾ ਨਾ ਕਿ ਹਾਂ ਲੋਕ ਅੱਜ ਵੀ ਉਹਨਾਂ ਦੇ ਨਾਲ ਆ, ਲੋਕ ਉਹਨਾਂ ਦੀ ਜੋ ਉਹਨਾਂ ਨੇ ਉਹ ਮੁਹਿੰਮ ਚਲਾਈ ਸੀ ਨਸ਼ਿਆਂ ਦੇ ਖਿਲਾਫ, ਉਹਨੂੰ ਪੂਰਨ ਸਹਿਯੋਗ ਦੇ ਰਹੇ।
ਹੂੰ ਜੀ। ਹੂੰ ਜੀ। ਤਾਂ ਫਿਰ ਜਿਹੜੀ ਸਿੱਖਾਂ ਦੀ ਰਾਜਨੀਤਿਕ ਆਜ਼ਾਦੀ ਦੀ ਲੜਾਈ ਹੈ, ਉਹ ਹੁਣ ਇਸ ਚੋਣ ਦੇ ਨਾਲ ਤੁਸੀਂ ਕੀ ਸਮਝਦੇ ਹੋ ਕਿੱਥੇ ਹੈਗੀ ਹੈ?
ਨਹੀਂ, ਰਾਜਨੀਤਿਕ ਜਿਹੜੀ ਸਿੱਖਾਂ ਦੀ ਰਾਜਨੀਤਿਕ ਆਜ਼ਾਦੀ ਦੀ ਲੜਾਈ, ਉਹ ਤੇ ਜਿਹੜੇ ਵੀ ਕੋਈ ਪਾਵਰ ਆਪਾਂ ਪਾਵਰ ਤੋਂ ਪਾਵਰ ਅੱਗੇ ਵਧਾਵਾਂਗੇ ਤੇ ਫਿਰ ਹੀ ਆਪਾਂ ਪਹਿਲਾ ਕਦਮ ਹੈ।
ਜੀ। ਇਹ ਪਹਿਲਾ ਇੱਕ ਕਦਮ ਹੈ। ਹੂੰ ਹੂੰ ਹੂੰ। ਤਾਂ ਤੁਸੀਂ ਹੁਣ ਅੱਗੇ ਜਿਹੜਾ ਤੁਹਾਡਾ ਮੈਨੀਫੈਸਟੋ ਨਾ, ਉਹਦੀ ਐਨਵਾਇਰਮੈਂਟ ਦੀ ਵੀ ਗੱਲ ਹੈਗੀ ਹੈ, ਐਨਵਾਇਰਮੈਂਟ ਦੇ ਬਾਰੇ ਤੁਸੀਂ ਗੱਲ ਆਖੀ ਹੈ, ਤੇ ਇਸ ਹਲਕੇ ਦੇ ਵਿੱਚ ਜਿਹੜਾ ਹਲਕਾ ਹੈ Khadoor Sahib ਦਾ, ਉਹ 'ਚ 4 ਸ਼ਰਾਬ ਫੈਕਟਰੀਆਂ ਨੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਨਹੀਂ, ਇਹ ਚੀਜ਼ ਹੈ ਕਿ ਸਾਡੇ ਜਿਹੜਾ ਗੁਰੂ ਸਾਹਿਬ ਦਾ ਮੈਨੀਫੈਸਟੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤੇ ਸਾਡੀ ਵੀ ਇਹੋ ਕੋਸ਼ਿਸ਼ ਹੋਊਗੀ ਕਿ ਇੱਥੇ ਦਾ ਪਾਣੀ, ਇੱਥੇ ਦੀ ਹਵਾ, ਇੱਥੇ ਦੀ ਧਰਤੀ ਸਵੱਛ ਹੋਵੇ, ਸਾਫ਼ ਸੁਥਰੀ ਹੋਵੇ, ਜਿੱਥੇ ਲੋਕ ਆਰਾਮ ਨਾਲ ਸੁੱਖ ਦਾ ਸਾਹ ਲੈ ਸਕਣ, ਬਿਮਾਰੀਆਂ ਤੋਂ ਰਹਿਤ ਹੋਣ।
ਜੀ। ਜੀ ਜੀ
ਸਾਰਿਆਂ ਲਈ ਇਹ ਚੀਜ਼ ਇਹਦੀ ਲੋੜ ਆ ਤੇ ਇਹ ਚੀਜ਼ਾਂ ਜਿਹੜੀਆਂ ਕਿ ਗੁਰੂ ਸਾਹਿਬ ਨੇ ਜੋ ਸਾਡੇ ਦਿੱਤਾ ਸੀ ਉਹਦੇ 'ਤੇ ਕੰਮ ਕੀਤਾ ਜਾਵੇ।
ਜੀ। ਮੇਰੇ ਛੋਟਾ ਸਵਾਲ ਹੈ ਕਿ ਇੱਕ ਨਾ ਜਿਹੜੇ ਲੋਕ ਥੋੜ੍ਹਾ ਮਤਲਬ ਕਿ ਵਿਰੋਧ ਰੱਖਦੇ ਨੇ ਜਾਂ ਇੱਕ ਵੱਖਰਾ ਵਿਚਾਰ ਰੱਖਦੇ ਨੇ ਭਾਈ ਸਾਹਿਬ ਪ੍ਰਤੀ, ਉਹਨਾਂ ਦੀ ਟਰੋਲਿੰਗ ਵਗੈਰਾ ਵੀ ਹੁੰਦੀ ਹੈ, ਉਹਨਾਂ ਨੂੰ ਭੱਦੇ ਸ਼ਬਦ ਵੀ ਬੋਲੇ ਜਾਂਦੇ ਆ। ਪਹਿਲਾਂ ਵੀ ਇਹ ਇਸ਼ੂ ਸੀਗਾ। ਤੁਸੀਂ ਇਹਦੇ ਤੇ ਪਰਿਵਾਰ ਦਾ ਜਾਂ ਤੁਸੀਂ ਜੁੜੇ ਹੋਏ ਹੋ, ਤੁਹਾਡਾ ਕੀ ਕਹਿਣਾ ਹੈ ਇਸ ਗੱਲ ਤੇ?
ਨਹੀਂ, ਸਾਡਾ ਤੇ ਕਹਿਣਾ ਕਿ ਕਿਸੇ ਬੰਦੇ ਨੂੰ ਕੋਈ ਮੰਦਾ ਸ਼ਬਦ ਨਹੀਂ ਬੋਲਿਆ ਜਾਂਦਾ।
ਜੀ।
ਜੇ ਕੋਈ ਕਿਸੇ ਨਾਲ ਤੁਹਾਡਾ ਵਿਰੋਧ ਵੀ ਆ ਤੇ ਉਹਦੇ ਸੱਭਿਅਕ ਭਾਸ਼ਾ 'ਚ ਹੀ ਉਹਦਾ ਕੋਈ ਜਵਾਬ ਦੇਣਾ ਚਾਹੀਦਾ। ਨਹੀਂ ਤੇ ਜੇ ਸਾਡੇ ਪਰਿਵਾਰ ਨੂੰ ਜਾਂ ਸਾਡੇ ਉਹਨੂੰ ਭਾਈ ਸਾਹਿਬ ਅੰਮ੍ਰਿਤਪਾਲ ਨੂੰ ਕੋਈ ਕੁਛ ਕਹਿੰਦਾ ਤੇ ਅਸੀਂ ਕਹਿੰਦੇ ਕਿ ਤੁਸੀਂ ਇਹੋ ਜਿਹੀ ਭਾਸ਼ਾ 'ਚ ਕਿਸੇ ਦਾ ਜਵਾਬ ਨਾ ਦਿਓ ਕਿ ਅਸੀਂ ਉਹਦੇ ਨਾਲ ਸਹਿਮਤ ਨਹੀਂ ਕਿ ਕਿਸੇ ਨੂੰ ਕੋਈ ਗਾਲ ਮੰਦਾ ਕੀਤਾ ਜਾਵੇ।
ਹੂੰ ਮੇਰਾ ਜੀ ਮੇਰਾ ਲਾਸਟ ਸਵਾਲ ਹੈ, ਮੌਸਮ ਵੀ ਖਰਾਬ ਹੋ ਰਿਹਾ, ਤੁਹਾਡੇ ਤੇ ਇੱਕ ਇਲਜ਼ਾਮ ਇਹ ਲੱਗ ਰਿਹਾ ਪਰਿਵਾਰ ਨੂੰ ਵੀ, ਜਾਂ ਮੰਨ ਲਓ ਕਿ ਸਰਕਾਰ ਤੁਹਾਨੂੰ ਹੈਲਪ ਕਰ ਰਹੀ ਹੈ, ਤੁਹਾਡਾ ਕਾਗਜ਼ ਕੀਤੇ ਗਏ, ਕੁਝ ਸਰਕਾਰੀ ਮੁਲਾਜ਼ਮ ਵੀ ਤੁਹਾਨੂੰ ਹੈਲਪ ਕਰ ਰਹੇ ਆ, ਤੁਹਾਡਾ ਇਸ ਇਲਜ਼ਾਮਾਂ ਤੇ ਕੀ ਕਹਿਣਾ?
ਇਹ ਨਹੀਂ, ਸਾਡਾ ਮੇਰੇ ਖਿਆਲ ਇਹੋ ਜਿਹੇ ਬੇਤੁਕੇ ਜਿਹੜੇ ਸਵਾਲ ਕਰਨ ਵਾਲਿਆਂ ਨੂੰ ਸੋਚਣਾ ਚਾਹੀਦਾ ਕਿ ਜੋ ਕਾਨੂੰਨ ਕਾਇਦੇ ਦੇ ਹਿਸਾਬ ਨਾਲ ਜੋ ਬੈਠੇ ਆ ਅਫਸਰ ਐਡੇ ਐਡੇ ਪੜ੍ਹੇ ਲਿਖੇ, ਉਹਨਾਂ ਨੂੰ ਕੋਈ ਠੀਕ ਜੋ ਉਹਨਾਂ ਦੇ ਕਾਗਜ਼ ਠੀਕ ਪਾਏ ਗਏ ਤਾਂ ਉਹਨਾਂ ਠੀਕ ਕਰ ਦਿੱਤੇ।
ਹੂੰ ਜੀ ਜੀ
ਜੇ ਕੋਈ ਉਹ ਕਮੀ ਪੇਸ਼ੀ ਹੁੰਦੀ ਤਾਂ ਉਹ ਰਿਜੈਕਟ ਵੀ ਕਰ ਸਕਦੇ ਸੀ।
ਹੂੰ ਠੀਕ ਹੈ, ਠੀਕ ਹੈ,
ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਜੋ ਕਾਨੂੰਨ ਨੇ ਉਹਨਾਂ ਨੂੰ ਇਜਾਜ਼ਤ ਦਿੱਤੀ ਇਲੈਕਸ਼ਨ ਲੜਨ ਦੀ, ਤੇ ਕਾਨੂੰਨ ਦੇ ਅਨੁਸਾਰ ਹੀ ਉਹਨਾਂ ਨੇ ਸਾਰਾ ਕੁਝ ਕੀਤਾ। ਤੇ ਜੇ ਕਾਨੂੰਨ ਨੂੰ ਲੱਗਦਾ ਕਿ ਕੁਝ ਉਹਨਾਂ ਦੇ ਨਹੀਂ ਸਹੀ ਤੇ ਉਹ ਸ਼ਾਇਦ ਹੋ ਸਕਦਾ ਕਿ ਉਹਨਾਂ ਨੂੰ ਉਹ ਤੋਂ ਬਾਹਰ ਕਰ ਦਿੰਦੇ।
ਠੀਕ ਹੈ। ਤੇ ਹੁਣ ਪੁਰ ਉਮੀਦ ਹੋ ਪੋਜ਼ਿਟਿਵ ਰਿਜ਼ਲਟ? ਰਣਜੀਤ ਨਗਾਰਾ ਵੱਜੇਗਾ ਜੀ?
ਨਹੀਂ, ਵੱਜਿਆ ਜੀ, ਵੱਜਿਆ ਹੀ ਹੋਇਆ ਜੀ। ਇਹ ਤੇ ਤਾਂ ਹੀ ਇਹਨਾਂ ਨੂੰ ਭਾਜੜਾਂ ਪਈਆਂ ਸਾਰਿਆਂ ਨੂੰ, ਤਾਂ ਹੀ ਸਾਰੇ ਜਾਣੇ ਦਿਨ ਰਾਤ ਅੰਮ੍ਰਿਤਪਾਲ ਅੰਮ੍ਰਿਤਪਾਲ ਹੀ ਦਿਸਦਾ।
ਹੂੰ ਠੀਕ ਹੈ,
ਹੋਰ ਨਹੀਂ ਤਾਂ ਆਪਸ ਵਿੱਚ ਵੀ ਇਹਨਾਂ ਦੇ ਕਿੰਨੇ ਇੱਕ ਪਾਰਟੀਆਂ ਵਾ, ਇੱਕ ਦੂਜੇ ਦਾ ਦੂਜਾ ਕੋਈ ਬੰਦਾ ਨਹੀਂ ਇਹਨਾਂ ਨੂੰ ਨਜ਼ਰ ਆ ਰਿਹਾ ਜੀ।
ਠੀਕ ਹੈ ਜੀ ਜੀ। ਧੰਨਵਾਦ ਜੀ ਬਹੁਤ ਬਹੁਤ।
ਅੱਛਾ ਜੀ।
ਇਹ ਸਨ ਬਾਬਾ ਤਰਸੇਮ ਸਿੰਘ ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਅੰਮ੍ਰਿਤਪਾਲ ਉਹਨਾਂ ਦੀ ਚੋਣ ਮੁਹਿੰਮ ਬਾਰੇ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕੈਮਰਾਮੈਨ ਮਾਨਸ ਦੇ ਨਾਲ ਮੈਂ ਗੁਰਸ਼ਮਸ਼ੀਰ ਸਿੰਘ, ਜੱਲੂਪੁਰ ਖੇੜਾ, ਅੰਮ੍ਰਿਤਸਰ।